ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਆਪਣੀ ਧੀ ਨਿਆਮਤ ਕੌਰ ਦਾ ਬਰਥਡੇ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਜਿੱਥੇ ਕਈ ਵੱਡੀਆਂ ਹਸਤੀਆਂ ਮੌਜੂਦ ਰਹੀਆਂ, ਉੱਥੇ ਹੀ ਭਗਵੰਤ ਮਾਨ ਦਾ ਸਾਰਾ ਪਰਿਵਾਰ ਵੀ ਮੌਜੂਦ ਰਿਹਾ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਵੀ ਇਸ ਮੌਕੇ ਤੇ ਪਰਿਵਾਰ ਨਾਲ ਪਹੁੰਚੇ। ਇਸ ਦੇ ਨਾਲ ਹੀ ਰਣਜੀਤ ਬਾਵਾ ਦੇ ਵੱਲੋਂ ਗੀਤ ਵੀ ਗਾਏ ਗਏ ਤੇ ਉਹਨਾਂ ਦੇ ਨਾਲ ਗੁਰਦਾਸ ਮਾਨ ਨੇ ਵੀ ਆਪਣੀ ਹਾਜ਼ਰੀ ਭਰਪੂਰ ਭਰੀ ਹੈ। ਭਗਵੰਤ ਮਾਨ ਤੇ ਉਹਨਾਂ ਦੀ ਧਰਮ ਪਤਨੀ ਅਤੇ ਸਾਰਾ ਪਰਿਵਾਰ ਨਿਆਮਤ ਕੌਰ ਦੇ ਪਹਿਲੇ ਜਨਮ ਦਿਨ ਦੇ ਉੱਤੇ ਨੱਚਦਾ ਹੋਇਆ ਤੇ ਭੰਗੜੇ ਪਾਉਂਦਾ ਹੋਇਆ ਨਜ਼ਰ ਆਇਆ।
ਨੀ ਸੋਹਣੀ ਮਾਂ ਦੀ ਪਾਲੀਏ, ਨੀ ਫੁੱਲਾਂ ਦੀ ਡਾਲੀਏ, ਨੀ ਖੁਸ਼ੀ ਨਾਲ ਲਗਾਵੇ ਹਰ ਪਲ। ਨੀ ਸੋਹਣੀ ਮਾਂ ਦੀ ਪਾਲੀਏ, ਨੀ ਫੁੱਲਾਂ ਦੀ ਡਾਲੀਏ, ਨੀ ਖੁਸ਼ੀ ਨਾਲ ਲਗਾਵੇ ਹਰ ਪਲ ਤੂੰ। ਨੀ ਕਾਲਾ ਟਿੱਕਾ ਲਾ ਕੇ ਰੱਖ, ਖੁਦ ਨੂੰ ਬਚਾ ਕੇ ਰੱਖ, ਨਜ਼ਰਾਂ ਤੋਂ ਬਚ ਬਚ। ਮੁੰਡਾ ਲੋਕ ਬੋਲੀਆਂ ਵਰਗਾ, ਮੁੰਡਾ ਲੋਕ। ਨੀ ਸੋਹਣੀ ਮਾਂ ਦੀ ਪਾਲੀਏ, ਨੀ ਫੁੱਲਾਂ ਦੀ ਡਾਲੀਏ, ਨੀ ਖੁਸ਼ੀ ਨਾਲ ਲਗਾਵੇ ਹਰ ਪਲ।